ਵਿਧਾਨ ਸਭਾ ਹਲਕਾ tarn taran ਵਿੱਚ ਜਿਮਨੀ ਚੋਣ ਨੂੰ ਲੈ ਕੇ ਅ, ਆਮ ਆਦਮੀ ਪਾਰਟੀ ਵੱਲੋਂ ਪੂਰੀ ਕਮਰ ਕੱਸੀ ਹੋਈ ਨਜ਼ਰ ਆ ਰਹੀ ਹੈ। ਇਸ ਦੌਰਾਨ ਜਿਹੜੇ ਕਿ ਅ, ਪਾਰਟੀ ਦੇ ਅ, ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅ, ਪਹਿਲਾਂ ਵੀ ਇੱਥੇ ਹਲਕੇ ਵਿੱਚ ਅ, ਤਿੰਨ ਚਾਰ ਵਾਰੀ ਆ ਕੇ ਅ, ਚੋਣ ਪ੍ਰਚਾਰ ਕਰ ਚੁੱਕੇ ਹਨ। ਉਮੀਦਵਾਰ ਆਮ ਆਦਮੀ ਪਾਰਟੀ ਹਰਮੀਤ ਸਿੰਘ ਸੰਧੂ ਦੇ ਹੱਕ ਵਿੱਚ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਉਸ ਨੂੰ ਲੈ ਕੇ ਅੱਜ ਅ, ਜਿਹੜੇ ਅ, ਮੁੱਖ ਮੰਤਰੀ ਭਗਵੰਤ ਮਾਨ ਤੋਂ ਇਲਾਵਾ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਤੋਂ ਇਲਾਵਾ ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਹਨ ਲਾਲਜੀਤ ਸਿੰਘ ਭੁੱਲਰ ਤੋਂ ਇਲਾਵਾ ਜਿਹੜੇ ਅ, ਕੁਲਦੀਪ ਸਿੰਘ ਧਾਲੀਵਾਲ ਔਰ ਅਮਨ ਅਰੋੜਾ ਤੋਂ ਲੈ ਕੇ ਅਮਨਸ਼ੇਰ ਸਿੰਘ ਕਲਸੀ ਵਿਧਾਇਕ ਜਿਹੜੇ ਹਨ, ਉਹ ਤੋਂ ਲੈ ਕੇ ਹੋਰ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਅ, tarn taran ਪੁੱਜ ਰਹੇ ਜਿਹੜੇ ਭਗਵੰਤ ਮਾਨ, ਅ, ਮੁੱਖ ਮੰਤਰੀ ਪੰਜਾਬ ਔਰ ਅ, ਮਨੀਸ਼ ਸਿਸੋਦੀਆ ਤੋਂ ਲੈ ਕੇ ਅਰਵਿੰਦ ਕੇਜਰੀਵਾਲ ਜੀ ਦਾ ਸਵਾਗਤ ਕੀਤਾ ਜਾਵੇਗਾ। ਇਸ ਦੌਰਾਨ ਜਿਹੜਾ ਚੋਣ ਪ੍ਰਚਾਰ ਉਹਨਾਂ ਵੱਲੋਂ ਕੀਤਾ ਜਾਏਗਾ, ਉਸ ਨੂੰ ਲੈ ਕੇ ਪੂਰੀਆਂ ਤਿਆਰੀਆਂ, ਸ਼ਹਿਰ ਵਿੱਚ ਪੂਰਾ ਸਵਾਗਤੀ ਗੇਟ ਬਣਾਏ ਗਏ ਹਨ। ਤੁਸੀਂ ਦੇਖ ਸਕਦੇ ਜੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਝੰਡੇ ਫੜ ਕੇ ਉਹਨਾਂ ਦਾ ਸਵਾਗਤ ਕਰਨ ਲਈ ਪੂਰੀ ਤਿਆਰੀ ਕੀਤੀ ਗਈ ਹੈ ਔਰ ਇਸ ਦੌਰਾਨ ਇੱਥੇ ਮੌਕੇ ਤੇ ਜਿਹੜੇ ਅ, ਪੁਲਿਸ ਵੱਲੋਂ ਸੁਰੱਖਿਆ ਪ੍ਰਬੰਧ ਵੀ ਸਖਤੀ ਨਾਲ ਕੀਤੇ ਗਏ ਹਨ ਔਰ ਉਹਨਾਂ ਦੀ ਜਿਹੜੀ ਅ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਜਿਹੜੀ ਆਮਦ ਨੂੰ ਲੈ ਕੇ ਅ, ਇੱਥੇ ਤਿਆਰੀਆਂ ਪੂਰੀ ਤਰ੍ਹਾਂ ਕੀਤੀਆਂ ਗਈਆਂ ਹਨ। ਇਸ ਦੌਰਾਨ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਰਕਰ ਵੱਡੀ ਗਿਣਤੀ ਵਿੱਚ ਉਹਨਾਂ ਦੇ ਸਵਾਗਤ ਲਈ ਖੜੇ ਹਨ ਔਰ ਝੰਡੇ ਲੈ ਕੇ ਉਹਨਾਂ ਦਾ ਸਵਾਗਤ ਕਰਨ ਲਈ ਤਿਆਰ ਹਨ। ਇਸ ਦੌਰਾਨ ਸਾਡੇ ਨਾਲ ਕੁਝ ਵਰਕਰ ਵੀ ਮੌਜੂਦ ਹਨ। ਭਾਜੀ, ਕੀ ਵੇਖ ਰਹੇ ਜੇ ਅੱਜ ਕੌਣ ਆ ਰਿਹਾ, ਅੱਜ ਕਿਸ ਤਰ੍ਹਾਂ ਸਵਾਗਤ ਕੀਤਾ ਜਾ ਰਿਹਾ?
ਮੈਂ ਜੀ ਸੂਬੇਦਾਰ ਦਲੇਰ ਸਿੰਘ, ਸਾਬਕਾ ਫੌਜੀ ਯੂਨੀਅਨ ਪੰਜਾਬ ਪ੍ਰਧਾਨ। ਅਸੀਂ ਜੇ ਸਾਡਾ ਜਿਹੜਾ ਇਕੱਠ ਹੋਇਆ ਅੱਜ, ਸੀਐਮ ਭਗਵੰਤ ਮਾਨ ਸਾਹਿਬ ਇੱਥੇ ਰੋਡ ਸ਼ੋਅ ਕਰ ਰਹੇ ਆ ਸਰਦਾਰ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ, ਤੇ ਜਿਹੜਾ ਸਾਡਾ ਬਹੁਤ ਵੱਡਾ ਇਕੱਠ ਅੱਜ ਇਹ ਠਾਠਾ ਮਾਰਦਾ ਇਕੱਠ ਦੱਸ ਰਿਹਾ ਕਿ ਸਰਦਾਰ ਹਰਮੀਤ ਸਿੰਘ ਸੰਧੂ ਜਿਹੜੇ ਆ ਬੜੀ ਵੱਡੀ ਲੀਡ ਦੇ ਨਾਲ ਜਿੱਤਣਗੇ ਤੇ ਜਿਹੜਾ ਸ਼ਹਿਰ ਦਾ ਵਿਕਾਸ ਕਰਨਗੇ। ਅੱਗੇ ਵੀ ਸਰਦਾਰ ਹਰਮੀਤ ਸਿੰਘ ਸੰਧੂ ਨੇ ਬਹੁਤ ਵਿਕਾਸ ਕਰਾਇਆ ਸ਼ਹਿਰ ਦਾ, ਸੀਵਰੇਜ ਪਵਾਏ ਆ, ਬਹੁਤ ਲਾਈਟਾਂ ਦਾ ਕੰਮ, ਹਾਰੇ ਕੰਮ ਉਹਨਾਂ ਸ਼ਹਿਰ ਦੇ ਵਿੱਚ ਕਰਾਏ ਆ ਤੇ ਬਹੁਤ ਪੁਰਾਣੇ ਉਹ ਜੁਝਾਰੂ ਜਿਹੜੇ ਸਾਥੀ ਆ ਤੇ ਵਧੀਆ ਕੰਮ।
ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ?
ਅਸੀਂ ਜੀ ਬਹੁਤ ਬਹੁਤ ਮਦੀ ਵਧਾਈਆਂ ਦੇਣਾ ਚਾਹੁੰਦੇ ਹਾਂ ਹਰਮੀਤ ਸਿੰਘ ਨੂੰ। ਬੜੀ ਖੁਸ਼ੀ ਦੀ ਗੱਲ ਆ ਕਿ ਜਿਹੜਾ ਇੰਨਾ ਇਕੱਠ ਵੇਖ ਕੇ, ਔਰ ਉਹ ਭਾਈ ਦਰੇਸ਼ ਹੋਣਾ ਦੱਸਦਾ ਕਿ ਇਹਨਾਂ ਨੇ ਬਹੁਤ ਪਹਿਲਾਂ ਬੜੇ ਬਹੁਤ ਕੰਮ ਕਰਾਏ ਔਰ ਹੁਣ ਵੀ ਇੰਨੀ ਲੋਕਾਂ ਨੂੰ ਉਮੀਦ ਆ ਕਿ ਉਮੀਦ ਰੱਖ ਕੇ ਇੰਨਾ ਜਿਹੜਾ ਪੂਰਾ ਸ਼ਹਿਰ ਦਾ ਇਕੱਠ ਹੋਇਆ ਕਿ ਲੋਕੀ ਦੂਰ ਦੂਰ ਤੋਂ ਆਏ ਇੱਥੇ ਇਕੱਠ ਵੇਖਣ ਵਾਸਤੇ, ਤੇ ਅਸੀਂ ਉਮੀਦ ਕਰਦੇ ਹਾਂ ਕਿ ਵੱਡੀ ਭਾਰੀ ਗਿਣਤੀ ਦੇ ਵਿੱਚ ਹਰਮੀਤ ਸਿੰਘ ਜਿੱਤਣਗੇ। ਧੰਨਵਾਦ।
ਭਾਜੀ, ਕਿਸ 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 ਚੀਜ਼ ਨੂੰ ਲੈ ਕੇ ਜਿਹੜੀ ਪਾਰਟੀ ਆ ਆਮ ਆਦਮੀ ਪਾਰਟੀ ਵੋਟਾਂ ਮੰਗ ਰਹੀ ਹੈ?
ਹਾਂ, ਬਹੁਤ ਬਹੁਤ ਵਧੀਆ ਜੀ, ਬੰਦਾ ਬੜਾ ਵਧੀਆ ਉਮੀਦਵਾਰ ਆ, ਜਿੱਤ ਜੂਗਾ ਬੰਦਾ ਤੇ ਕੰਮ ਬੜੇ ਹੋਣੇ ਕੀਤੇ, ਗਾਂਹ ਵੀ ਕਰੂ ਕੰਮ ਹੈ। ਬਹੁਤ ਵਧੀਆ ਬੰਦਾ, ਲਾਈਟਾਂ ਲੂਟਾਂ ਸਭ ਲੱਗੀਆਂ, ਗਲੀਆਂ ਗੁਲੀਆਂ ਸਭ ਬਣੀਆਂ ਵਾ, ਗਾਂਹ ਵੀ ਬਣਾਊਗਾ ਗਲੀਆਂ, ਕੰਮ ਕਰੂ।
ਅ- ਅੱਜ ਮੁੱਖ ਮੰਤਰੀ ਭਗਵੰਤ ਮਾਨ ਆ ਰਹੇ ਆ, ਅਰਵਿੰਦ ਕੇਜਰੀਵਾਲ ਜੀ ਆ ਰਹੇ, ਕਿਸ ਤਰ੍ਹਾਂ ਸਵਾਗਤ ਹੋਵੇਗਾ?
ਬਹੁਤ ਜ਼ਿਆਦਾ, ਬਹੁਤ ਧੰਨਵਾਦ ਹੋਣ ਡਿਆ, ਜਨਤਾ ਬੜੀ ਆਈ ਹੈ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੋ ਰਿਹਾ ਇਹੋ ਜਿਹੀ।
ਬਹੁਤ ਵਧੀਆ ਸਵਾਗਤ ਹੋਊਗਾ ਜੀ, ਸਾਡੇ ਮੁੱਖ ਮੰਤਰੀ ਸਾਹਿਬ ਆ ਰਹੇ ਆ ਸਰਦਾਰ ਕੇਜਰੀਵਾਲ ਸਿੰਘ ਜੀ ਤੇ ਭਗਵੰਤ ਸਿੰਘ ਮਾਨ ਜੀ ਆ ਰਹੇ ਆ। ਅਸੀਂ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਝੰਡੇ ਫੜ ਕੇ ਖੜੇ ਆ ਜੀ। ਬੜਾ ਵਧੀਆ ਧੰਨਵਾਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਇਹ ਸਨ ਆਮ ਆਦਮੀ ਪਾਰਟੀ ਵਰਕਰ, ਜਿਹੜੇ ਕਹਿ ਰਹੇ ਆ ਕਿ ਜਿਹੜੇ ਪ- ਮੁੱਖ ਮੰਤਰੀ ਭਗਵੰਤ ਔਰ ਅਰਵਿੰਦ ਕੇਜਰੀਵਾਲ ਤੋਂ ਲੈ ਕੇ ਮਨੀਸ਼ ਸਿਸੋਦੀਆ ਤੋਂ ਲੈ ਕੇ ਵੱਖ-ਵੱਖ ਵਿਧਾਇਕ ਤੇ ਮੰਤਰੀ ਆ ਰਹੇ ਹਨ, ਉਹਨਾਂ ਦਾ ਸਵਾਗਤ ਕਰਨ ਲਈ ਉਹ ਅ, ਪੂਰਾ ਅ, ਜੋਸ਼ ਨਾਲ ਇੱਥੇ ਮੌਜੂਦ ਹਨ। ਰਮਨ ਚਾਵਲਾ, ਜਗਬਾਣੀ ਟੀਵੀ, tarn taran.